ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ।
ਗਾ ਮੈਂ ਗਾਈਆਂ ਤੋਰਨੀਆਂ ਇੱਧਰ।
ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ।
ਖੜੀ ਗੋਹਾ ਚੱਕੀ।
ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਜੀ ਤੇ ਤਿੰਨੇ ਹੀ ਤੋਕੜ ਗੱਬਣ ਚੈੱਕ ਪਾਸ ਨੇ ਜੀ। ਮੇਰੀ ਸਪੈਸ਼ਲ ਬੇਨਤੀ ਰਹੂਗੀ ਬਈ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲਿਆ ਸਕਦੇ ਆ ਜੀ ਤੇ ਬਾਈ ਦੇ ਘਰੋਂ ਆਪਦਾ ਚੈੱਕ ਪਾਸ ਕਰਵਾ ਕੇ ਲੈ ਜਾਓ ਜੀ। ਤਿੰਨੇ ਫੁੱਲ ਜਾਤ ਬਰੀਡ ਵਾਲੀਆਂ ਨੇ ਜੀ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਂ ਲਵਪ੍ਰੀਤ ਜੀ,
ਪਿੰਡ ਜੀ, ਤਹਿਸੀਲ ਤੇ ਜ਼ਿਲ੍ਹਾ ਜੀ?
ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ ਜੀ।
ਹਾਂਜੀ
ਅੱਜ ਜੀ ਤਿੰਨ ਨਗ ਆ ਵੀਰੇ?
ਹਾਂਜੀ ਬਾਈ ਜੀ।
ਠੀਕ ਹੈ ਜੀ। ਜਿਹੜੀ ਆਪਾਂ ਪਿੱਛੇ ਵੀਡੀਓ ਪਾਈ ਸੀ ਉਹ ਵਹਿ ਗਏ ਜੀ ਨਗ, ਬਹੁਤ ਫੋਨ ਆ ਗਿਆ ਜੀ।
ਹਾਂਜੀ, ਬਹੁਤ ਵਧੀਆ ਸੇਲ ਹੋਈ, ਬਹੁਤ ਫੋਨ ਹੈ।
ਇਧਰੋਂ ਵੱਡੀ ਵੈੜ ਤੋਂ ਵੀਰੇ ਸ਼ੁਰੂ ਕਰਦੇ ਆਪਾਂ। ਸੂਆ ਕਿੰਨਵਾਂ ਜੀ,
ਸੂਆ ਜੀ ਪਹਿਲਾ, ਦੂਜੇ ਵਾਸਤੇ ਗੱਭਣ, ਤਿੰਨਾਂ ਮਹੀਨੇ ਦੀ ਗੱਭਣ ਹੈ ਜੀ।
ਕਿੰਨੇ ਸਮੇਂ ਦੀ ਜੀ? ਚੈੱਕ ਪਾਸ ਆ, ਡਾਕਟਰ ਸਾਹਿਬਾਨ ਆਪਦਾ ਅਗਲਾ ਨਾਲ ਹੀ ਲੈ ਕੇ ਆਵੇ।
ਚੈੱਕ ਪਾਸ ਆਪਣੀ ਕਰਾਈ। ਹਾਂਜੀ, ਆਪਦਾ ਕੋਈ ਕੋਈ ਵੀ ਆਪਦਾ ਡਾਕਟਰ ਲਿਆ ਸਕਦਾ।
ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਆ?
ਦੁੱਧ ਬਾਈ ਅੱਠ ਕਿਲੋ, ਆਪਾਂ ਸੱਤ ਕਿਲੋ ਕਹਿ ਕੇ ਦੇਵਾਂਗੇ, ਜੋਕ ਕੇ ਦੇਵਾਂਗੇ, ਤਸੱਲੀ ਕਰਕੇ ਲੈ ਕੇ ਜਾਣ, ਜਮਾਂ ਡਨ ਹੈ।
ਜੋਕ ਕੇ ਦੇ ਦਾਂਗੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਥਣਾਂ ਦੀ ਗਾਰੰਟੀ ਆ। ਆ ਸੱਜਰ ਦਾ ਕੀ ਰਿਕਾਰਡ ਆ ਪਤਾ ਬਾਈ?
ਸੱਜਰ ਦਾ ਰਿਕਾਰਡ ਬਾਈ ਆਪਾਂ ਨਹੀਂ ਦੇਣਾ, ਲਿਆਂਦੀਆਂ ਆਪਾਂ ਤਾਂ ਵਪਾਰ ਦਾ ਕੰਮ ਕਰਦੇ।
ਆਪਣੀ ਲਿਆਂਦੀ ਆ, ਜਿੰਨਾ ਮਰਜ਼ੀ ਮੰਨ ਲਓ। ਠੀਕ ਹੈ ਜੀ। ਇਹ ਗੱਲ ਤੋਰਦੀ ਵੀਰੇ ਨਾਲ ਦੀ ਨਾਲ। ਬਾਈ ਦੀ ਗੱਲ ਸਹੀ ਆ ਬਈ, ਆਪਣਾ ਹੁੰਦਾ ਮਾਲ ਖਰੀਦਿਆ। ਜਿਹੜੀ ਅੱਜ ਦੀ ਡਿਟੇਲ ਤੁਹਾਨੂੰ ਦੱਸਤੀ ਆ, ਆਪਾਂ ਐਵੇਂ ਕਹੀ ਜਾ ਕੇ ਬਈ ਪੈਂਤੀ ਦਿੱਤਾ, ਚਾਲੀ ਦਿੱਤਾ, ਉਹਦਾ ਫਾਇਦਾ ਨਹੀਂ।
ਆ ਜਾ ਪੁੱਤ, ਵੱਡੀ ਬੁੱਢੀ ਦੱਸ ਦੇ ਬੈਠ ਕਿੱਡੀ ਕਰ।
ਤੇ ਪਰ ਗਾਂ ਵੀਰੇ ਫੁੱਲ ਵੱਡੀ ਆ ਜੀ, ਵਜਨ ਵਜੂਦ ਪੂਰਾ ਚੰਗਾ, ਬਰੀਡ ਪੂਰੀ ਚੰਗੀ ਆ ਜੀ। ਦੁੱਧ ਚੰਗਾ ਪਾਇਆ ਹੋਊਗਾ ਜੀ ਸੱਜਰ ਦਾ, ਪਰ ਬਾਈ ਕਹਿੰਦਾ ਆਪਾਂ ਕਹਿ ਕੇ ਨਹੀਂ ਦੇਣੀ। ਤਿੰਨ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਤੁਸੀਂ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਇਹ ਵੀਰੇ ਜ਼ਰੂਰੀ ਹੁੰਦਾ ਇੱਕ ਹਿਸਾਬ ਦਾ, ਕਿਉਂਕਿ ਸਮਾਂ ਗਰਮੀ ਦਾ ਚੱਲਦਾ ਜੀ ਤੇ ਅਗਲੇ ਦੇ ਘਰੋਂ ਆਪਣੀ ਤਸੱਲੀ ਕੀਤੀ ਹੋਈ ਤਾਂ ਬਾਅਦ 'ਚ ਫਿਰ ਉਹ ਰੌਲੇ ਵਾਲੀ ਗੱਲ ਨਹੀਂ ਹੁੰਦੀ ਜੀ। ਟੌਪ ਦਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ, ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ ਰੱਸੇ ਵਰਗੀ। ਕੱਦ ਕਾਠ ਤੇ ਵਜਨ ਦੇ ਪੱਖ ਤੋਂ ਵੀਰੇ ਪੂਰੀ ਚੰਗੀ ਆ।
ਇਹ ਬਾਈ ਨਾ ਜਗਦੀ ਇਹਦੇ ਤੇ ਲਿਆਰਾ ਪਾਇਆ ਕਰਕੇ ਨਾ ਖੁੱਲੀ ਸੀਗੀ ਜਮਾਂ ਬੈੜ ਆਈ।
ਇਹ ਖੁੱਲੀ ਆਈ ਆ ਜੀ।
ਹਾਂ, ਤਾਂ ਕਰਕੇ ਜਗਦੀ ਜੇ ਆ।
ਇਹ ਗੋਆ ਦੱਸਦਾ, ਮੈਂ ਅੱਗੇ ਵੇਖੀ ਜਾਂਦਾ ਸੀ ਬਈ ਵੈੜ ਖੁੱਲੀ ਰਹੀ ਵੀ ਆ,
ਹਾਂ, ਇਹ ਤਾਂ ਬਾਈ ਸੱਚੀ ਗੱਲ ਪਤਾ ਤੂੰ ਗਲਾਸ ਨਾਲ ਗੋਹਾ ਲਾਇਆ ਤੇ।
ਗਲਾਸ ਨਾ ਲਾਇਆ ਜੀ। ਬਾਕੀ ਕੰਡੀਸ਼ਨ ਦੇਖਦੀ ਆ ਬਈ ਵੈੜ ਵਾਕਈ ਖੁੱਲੀ ਆਈ ਵੀ ਆ, ਫਾਰਮ ਵਾਲੀ ਵੈੜ ਹੀ ਹੈ ਜੀ।
ਹਾਂ ਹਾਂ,
ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਜੀ,
ਤਰਵੰਜਾ ਹਜ਼ਾਰ ਦੀ ਬੈੜ ਦੇ ਦਾਂਗੇ ਵੀਰੇ, ਕੋਈ ਚੱਕਰ ਨਹੀਂ ਬਾਈ, ਮਾਨ ਤਾਨ ਕਰਾਂਗੇ ਯਾਰ।
ਹੋ ਜੂ ਥੋੜਾ ਘਣਾ ਜੀ, ਜ਼ਰੂਰ ਕਰਾਂਗੇ। ਇਹ ਨਹੀਂ ਬਈ ਲਖੀਰ ਹੀ ਖਿੱਚੀ ਆਏ ਨੇ।
ਹਾਂਜੀ, ਲਕੀਰ ਨਹੀਂ ਖਿੱਚਦੇ ਹੁੰਦੇ ਆਪਾਂ ਯਾਰ।
ਠੀਕ ਹੈ ਜੀ, ਜਾਇਜ਼ ਡਿਮਾਂਡ ਆ ਵੀਰੇ, ਜਿੱਦੇ ਤਿਆਰ ਹੋਊਗੀ ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਆ। ਦੁੱਧ ਅੱਠ ਕਿਲੋ ਆ, ਤੁਸੀਂ ਸੱਤ।
ਤਿੰਨਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਕਰਵਾ ਕੇ ਲੈ ਜਾਓ ਜੀ, ਤੇ ਤਰਵੰਜਾ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਅੱਗੇ ਵੈੜ ਆ ਗਈ ਵੀਰੇ ਆਪਣੀ ਦੋ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਸੂਆ ਪਹਿਲਾ ਹੀ ਹੈ ਬਾਈ, ਦੂਜੇ ਵਾਸਤੇ ਗੱਭਣ,
ਕਿੰਨੇ ਕਿੰਨੇ ਮਹੀਨਿਆਂ ਦੀ ਗੱਭਣ ਆ ਜੀ?
ਚਾਰਾਂ ਮਹੀਨੇ ਦੀ ਗੱਭਣ ਹੈ ਜੀ, ਚੈੱਕ ਪਾਸ ਹੈ ਜੀ।
ਚੈੱਕ ਪਾਸ ਆ ਜੀ। ਠੀਕ ਆ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਾਈ ਨੌ ਕਿਲੋ, ਆਪਾਂ ਅੱਠ ਕਿਲੋ ਕਹਿ ਕੇ ਦੇਣਾ, ਜੋਕ ਕੇ ਦੇ ਦਾਂਗੇ।
ਜੋਕ ਕੇ ਦੇ ਦਾਂਗੇ ਜੀ, ਥਣਾਂ ਦੀ ਗਾਰੰਟੀ ਹੈ ਜੀ।
ਡਨ ਆਈ ਪੂਰੀ।
ਤੋਰ ਕੇ ਦਿਖਾ ਦਿਓ ਜੀ। ਸੂਆ ਪਹਿਲਾ ਸੂਈ ਆ ਜੀ, ਦੂਜੇ ਸੂਏ ਵਾਸਤੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਤੇ ਠੀਕ ਆ, ਦੁੱਧ ਨੈਟ ਅੱਠ ਕਿਲੋ ਆਪਦਾ ਜੋਕ ਕੇ ਲੈ ਜਿਓ।
ਜਿਹੜੀ ਬੈਠਾ ਤੇ ਦੂਜੀ ਨਾਲ ਦੀ।
ਰੰਗ ਪ੍ਰਿੰਟ ਤੇ ਸਨੱਖ ਪੁਣਾ ਵੈੜ ਦਾ ਤੁਸੀਂ ਖੁਦ ਹੀ ਚੈੱਕ ਕਰ ਸਕਦੇ ਹੋ ਵੀਰੇ, ਅੰਤ ਕੋਈ ਨਹੀਂ, ਫੁੱਲ ਜਾਤ ਬਰੀਡ ਵਾਲੀ ਆ ਜੀ।
ਬਸ ਪੁੱਤ ਓਏ
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ।
ਨਾ ਪੁੱਤ ਨਾ ਨਾ।
ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਫੋਟ ਸ਼ਾਂਕ ਇਹਦੇ ਭੋਰਾ ਵੀ ਨਹੀਂ ਜੀ, ਐਨ ਗੈਪ ਤੇ ਲੱਗਿਆ ਵਾ ਥਣ। ਬਾਕੀ ਤੁਸੀਂ ਜਿਹੜਾ ਦੁੱਧ ਆ ਦੋ ਟਾਈਮ ਚਾਰ ਟਾਈਮ ਆਪਦੀ ਮਿਲਕਿੰਗ ਕਰ ਸਕਦੇ ਆ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ ਜਮਾਂ ਜਿਸ ਨੂੰ ਪੰਜਾਹ ਚੋਂ ਮਾਨਤਾਨ ਹੀ ਕਰਾਂਗੇ,
ਜੋੜਾ ਲੈ ਜੇ ਵੀਰੇ ਕੋਈ
ਜੋੜਾ ਲੈ ਜੇ ਮਾੜਾ ਮੋਟਾ ਵੱਧ ਕਰ ਦਾਂਗੇ।
ਹੋ ਜੂ ਜ਼ਿਆਦਾ ਮਾਨਤਾਨ ਜੀ।
ਹਾਂਜੀ,
ਠੀਕ ਆ, ਇਹ ਬਾਈ ਕਹਿੰਦਾ ਪੰਜਾਹ ਹਜ਼ਾਰ ਰੁਪਏ ਚੋਂ ਮਾਨਤਾਨ ਕਰ ਦਾਂਗੇ, ਵੈੜ ਇਹ ਵੀ ਟੌਪ ਦੀ ਆ ਵੀਰੇ। ਤਿੰਨ ਨੰਬਰ ਨਗ ਆ ਗਿਆ, ਇਹਦਾ ਸੂਆ ਕਿੰਨਾ ਜੀ?
ਇਹ ਦੂਜੇ ਵਾਸਤੇ ਗੱਭਣ ਆਈ,
ਕਿੰਨੇ ਸਮੇਂ ਵਾਸਤੇ ਜੀ?
ਇਹ ਢਾਈਆਂ ਮਹੀਨੇ ਦੀ ਚੈੱਕ ਪਾਸ ਹੈ ਜੀ।
ਦੁੱਧ ਕਿੰਨਾ ਤਿਆਰ ਆ?
ਦੁੱਧ ਹਲੇ ਦਸ ਕਿਲੋ, ਆਪਾਂ ਨੌ ਕਿਲੋ ਕਹਿ ਕੇ ਦੇਣਾ।
ਨੌ ਮਣ ਜੋਕ ਕੇ ਲੈ ਜਾ ਆਪਦਾ।
ਹਾਂਜੀ, ਕੋਈ ਚੋਕ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ, ਇਹਦੀ ਵੀ ਥਣਾਂ ਦੀ ਗਾਰੰਟੀ ਆ ਜੀ।
ਆਪਣੇ ਸਾਰੇ ਪਸ਼ੂਆਂ ਦੀ ਬਈ ਗਾਰੰਟੀ ਹੋਊਗੀ ਥਣਾਂ ਦੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਇਹਦੀ ਵੀਰੇ ਥੋੜੀ ਜਿਹੀ ਦੱਸ ਦਿੰਨੇ ਬਈ ਹਾਈਟ ਨਾਰਮਲ ਚ ਆ ਜਾਂਦੀ ਹੈ ਜੀ। ਦੂਜੇ ਸੂਏ ਵਾਸਤੇ ਢਾਈ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਦਸ ਕਿਲੋ ਨੈਟ ਦੁੱਧ ਤਿਆਰ ਆ ਜੀ।
ਉਹ ਬੈਠਾ ਤੇ ਦੂਜੀ। ਹਾਂ,
ਤੁਸੀਂ ਦੋ ਟਾਈਮ ਚਾਰ ਟਾਈਮ ਛੇ ਟਾਈਮ ਆਪਦੀ ਚਵਾਈ ਕਰ ਸਕਦੇ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਛਾਂਕ ਇਹਦੇ ਵੀ ਨਹੀਂ ਭੋਰਾ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਰੰਗ ਪ੍ਰਿੰਟ ਜਾਤ ਬਰੀਡ ਦੀ ਇਹ ਵੀ ਪੂਰੀ ਚੰਗੀ ਹੈ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ ਰੱਸੇ ਵਰਗੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ ਬਿਆਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਠੀਕ ਆ, ਇਹਦਾ ਬਾਈ ਕਹਿੰਦਾ ਬਿਆਲੀ ਹਜ਼ਾਰ ਰੁਪਏ ਚੋਂ ਮਾਣ ਤਾਣ ਕਰ ਦਾਂਗੇ ਜੀ।
ਹਾਂਜੀ।
ਵਹਿੜਿਆ ਤਿੰਨੇ ਹੀ ਚੰਗੀਆਂ ਨੇ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।